ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਮੇਥੀ ਦੀ ਸਬਜ਼ੀ, ਜਿਹੜੀ ਕਿ ਕਦੇ ਵੀ ਕੜਵੀ ਨਹੀਂ ਬਣਦੀ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਸਿੰਪਲ ਜਿਹੇ ਢੰਗ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣਾਵਾਂਗੇ। ਫਰੈਸ਼ ਮੇਥੀ ਸਰਦੀਆਂ ਦੇ ਵਿੱਚ ਹੀ ਆਉਂਦੀ ਹੈ ਜੀ। ਦੇਖੋ, ਸਰਦੀਆਂ ਵਿੱਚ ਹੀ ਆਪਾਂ ਮੇਥੀ ਦੀ ਸਬਜ਼ੀ ਬਣਾ ਸਕਦੇ ਹਾਂਗੇ। ਤੇ ਆਪਾਂ ਲੈਤੀ ਜੀ ਇਹ ਗੁੱਟੀ ਪੂਰੀ ਮੇਥੀ ਦੀ, ਇਹਨੂੰ ਆਪਾਂ ਸਵਾਰ ਲੈਤਾ, ਪੱਤੇ ਪੱਤੇ ਇਸ ਤਰ੍ਹਾਂ ਕਰ ਲਏ ਜੀ, ਤੇ ਫਿਰ ਇਹਨੂੰ ਆਪਾਂ ਕੱਟ ਲੈਤਾ। ਤੇ ਤਿੰਨ ਚਾਰ ਆਪਾਂ ਲੈਤੇ ਜੀ ਇੱਧਰ ਆਲੂ, ਆਲੂਆਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਿਆ, ਛੋਟੇ ਛੋਟੇ ਪੀਸ ਕਰ ਲਏ ਜੀ ਆਪਾਂ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਸਬਜ਼ੀ। ਲਓ ਜੀ, ਥੋੜ੍ਹਾ ਜਿਹਾ ਆਪਾਂ ਕੜਛੀ ਕੇ ਇਹਦੇ ਵਿੱਚ ਤੇਲ ਪਾਵਾਂਗੇ ਸਰ੍ਹੋਂ ਦਾ। ਸਰ੍ਹੋਂ ਦੇ ਤੇਲ ਵਿੱਚ ਹੀ ਮੇਥੀ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਬਿਲਕੁਲ ਕੜਵੀ ਨਹੀਂ ਬਣਦੀ। ਲਓ ਜੀ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਤੇ ਇਹਨੂੰ ਬਿਲਕੁਲ ਕਲਕਾ ਲਾਂਗੇ ਆਪਾਂ ਤੇਲ ਨੂੰ। ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਤੇਲ ਆਪਾਂ ਚੰਗੀ ਤਰ੍ਹਾਂ ਪਕਾਉਣਾ ਜੀ, ਆਪਾਂ ਕੱਚਾ ਨਹੀਂ ਰਹਿਣ ਦੇਣਾ ਤੇਲ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲਸਣ। ਲਸਣ ਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ। ਉਹ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਦੋ ਆਪਾਂ ਪਿਆਜ਼ ਕੱਟ ਕੇ ਬਰੀਕ ਬਰੀਕ ਰੱਖ ਲਏ ਸੀ। ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਲੂ। ਲਓ ਜੀ, ਆਲੂਆਂ ਨੂੰ ਵੀ ਆਪਾਂ 50% ਤੱਕ ਪਕਾਵਾਂਗੇ ਤੇ ਗੋਲਡਨ ਬਰਾਊਨ ਵੀ ਕਰਾਂਗੇ ਇਹਨਾਂ ਨੂੰ ਆਪਾਂ।
ਲੋ ਜੀ, ਦੇਖੋ ਆਪਣੇ ਆਲੂ ਨੇ ਜਿਹੜੇ ਕਿੰਨੇ ਸੋਹਣੇ ਇਹ ਪੱਕ ਗਏ ਨੇਗੇ ਤੇ ਗੋਲਡਨ ਵੀ ਹੋ ਗਏ ਨੇਗੇ ਬਿਲਕੁਲ। ਪਿਆਜ਼ ਵੀ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਮਸਾਲੇ ਐਡ ਕਰਦੇ ਹਾਂ। ਪਹਿਲਾਂ ਆਪਾਂ ਦੋ ਤਿੰਨ ਹਰੀਆਂ ਮਿਰਚਾਂ ਕੱਟ ਲਈਆਂ ਸੀਗੀਆਂ, ਇਹ ਪਾ ਦਿੰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਹਲਦੀ, ਪਾਵਾਂਗੇ ਗਰਮ ਮਸਾਲਾ, ਲਾਲ ਮਿਰਚ ਪਾਊਡਰ ਤੇ ਹੁਣ ਪਾਵਾਂਗੇ ਜੀ ਆਪਾਂ ਨਮਕ। ਤੇ ਆਪਾਂ ਟਮਾਟਰ ਵੀ ਵਿੱਚ ਪਾ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਪਾਣੀ ਪਾ ਕੇ ਆਲੂਆਂ ਨੂੰ 1 ਮਿੰਟ 2 ਮਿੰਟ ਵਾਸਤੇ ਹੋਰ ਪਕਾਵਾਂਗੇ। ਬਸ ਆਪਾਂ ਸਿਰਫ 2-3 ਚਮਚੇ ਪਾਣੀ ਦੇ ਪਾਏ ਹੈ, ਬਾਹਲਿਆ ਨਹੀਂ ਪਾਇਆ, ਤਾਂ ਜੋ ਆਪਣਾ ਮਸਾਲਾ ਬਸ ਜਲੇ ਨਾ। ਲਓ ਜੀ, ਹੁਣ ਆਪਾਂ ਢੱਕ ਦਿੰਨੇ ਆ। ਗੈਸ ਆਪਣਾ ਘੱਟ ਹੈ ਬਿਲਕੁਲ। ਦੇਖੋ ਕਿੰਨੇ ਸੋਹਣੇ ਆਲੂ ਆਪਣੇ ਬਣ ਕੇ ਹੋ ਗਏ ਨੇ ਜੀ ਤਿਆਰ। ਥੋੜ੍ਹਾ ਜਿਹਾ ਬਸ ਆਲੂਆਂ 'ਚ ਕੱਚਾਪਣ ਹੈ ਜੀ। ਹੁਣ ਆਪਾਂ ਪਾਵਾਂਗੇ ਆਪਣੀ ਮੇਥੀ ਇਹਦੇ ਵਿੱਚ। ਅਗਰ ਤੁਸੀਂ ਇਸ ਤਰ੍ਹਾਂ ਮੇਥੀ ਬਣਾਓਗੇ ਜੀ, ਤੁਹਾਡੀ ਮੇਥੀ ਕਦੇ ਵੀ ਆਲੂ ਮੇਥੀ ਕੜਵੀ ਨਹੀਂ ਬਣੂਗੀ।
ਲਓ ਜੀ, ਆਪਾਂ ਜਿਹੜੀ ਮੇਥੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਤੀ ਹੈ। ਆਪਾਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਹੁਣ, ਕਿਉਂਕਿ ਮੇਥੀ 'ਚ ਵੀ ਥੋੜ੍ਹਾ ਆਪਣੇ ਵਿੱਚ ਵੀ ਪਾਣੀ ਹੁੰਦਾ। ਤੇ ਆਪਾਂ ਬਸ ਇਹਨੂੰ ਸਿਮ ਗੈਸ ਕਰਕੇ ਢੱਕ ਦੇਣਾ। ਸਟੀਮ ਨਾਲ ਹੀ ਆਪਣੀ ਮੇਥੀ ਬਣ ਕੇ ਹੋ ਜੂਗੀ ਜੀ ਤਿਆਰ। ਸਿਰਫ 1-2 ਮਿੰਟ ਹੀ ਬਸ ਆਪਾਂ ਇਹਨੂੰ ਪਕਾਉਣਾ ਜੀ ਤੇ ਢੱਕ ਦੇਣਾ ਆਪਾਂ। ਲਓ ਜੀ, 2 ਤੋਂ 3 ਮਿੰਟ ਹੋ ਗਏ ਨੇ। ਸਬਜ਼ੀ ਦੇਖੋ ਆਪਣੀ ਬਿਲਕੁਲ ਰੈਡੀ ਹੈ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਸਬਜ਼ੀ ਦਾ ਬਣਿਆ ਆਲੂ ਮੇਥੀ ਦਾ। ਲਓ ਜੀ, ਜੇ ਤੁਸੀਂ ਇਸ ਟਿ੍ਕ ਨਾਲ ਬਣਾਓਗੇ ਆਲੂ ਮੇਥੀ ਸਰ੍ਹੋਂ ਦੇ ਤੇਲ ਵਿੱਚ, ਤੇ ਕਦੇ ਵੀ ਤੁਹਾਡੀ ਆਲੂ ਮੇਥੀ ਹੈਗੀ ਹੈ ਜਿਹੜੀ ਬਿਲਕੁਲ ਕੜਵੀ ਨਹੀਂ ਬਣੂਗੀ, ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੋਊਗੀ। ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਜੀ ਧਨੀਆ ਤੇ ਇਹਨੂੰ ਵੀ ਆਪਾਂ ਕਰ ਦਿੰਦੇ ਹਾਂ ਜੀ ਮਿਕਸ। ਪੂਰੀ ਕਿਚਨ ਚੋਂ ਮਹਿਕ ਆ ਰਹੀ ਹੈ ਜੀ ਮੇਥੀ ਦੀ ਸਬਜ਼ੀ ਦੀ। ਲਓ ਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.